ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਆਪ ਸਭ ਜੀ ਨੂੰ ਪ੍ਰਥਮ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਜਿਸ ਤਰ੍ਹਾਂ ਕਿ ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਪ੍ਰਥਮ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਵੱਖ-ਵੱਖ ਜਗ੍ਹਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਤੇ ਅੱਜ ਤੁਹਾਨੂੰ ਇੱਕ ਅਨੋਖੀ ਤਸਵੀਰ ਦਿਖਾ ਰਿਹਾ ਗੁਰੂ ਨਾਨਕ ਮੋਦੀਖਾਨਾ ਦੀ। ਤਾਂ ਦੇਖ ਸਕਦੇ ਹੋ ਕਿ ਗੁਰੂ ਨਾਨਕ ਮੋਦੀਖਾਨਾ ਅੰਮ੍ਰਿਤਸਰ ਦੇ ਮੌਜੂਦ ਆ, ਜਿੱਥੇ ਅੱਜ ਦਵਾਈਆਂ ਦੇ ਲੰਗਰ ਦੇ ਨਾਲ ਨਾਲ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਨੇ ਖਾਸ ਗੁਰਪੁਰਬ ਦੇ ਮੌਕੇ ਤੇ ਤਿਆਰ ਕੀਤੇ ਗਏ ਨੇ ਤੇ ਸੰਗਤਾਂ ਨੂੰ ਜੋ ਲੰਗਰ ਅਤੇ ਦਵਾਈਆਂ ਦਾ ਜਿਹੜਾ ਲੰਗਰ ਹੈ ਉਹ ਵਰਤਾਇਆ ਜਾ ਰਿਹਾ ਹੈ। ਤਾਂ ਗੁਰੂ ਨਾਨਕ ਮੋਦੀਖਾਨਾ ਜੋ ਕਿ ਗੁਰੂ ਨਾਨਕ ਦੇਵ ਜੀ ਦੇ ਜੋ ਉਪਦੇਸ਼ ਨੇ ਉਹਨਾਂ ਤੇ ਚੱਲਦਾ ਆ ਰਿਹਾ ਹੈ, ਜੋ ਉਹਨਾਂ ਨੇ ਸਿਧਾਂਤ ਬਖਸ਼ੇ ਨੇ ਉਹਨਾਂ ਤੇ ਚੱਲਦਾ ਆ ਰਿਹਾ ਹੈ, ਸੱਚ ਦੇ ਮਾਰਗ ਤੇ ਚੱਲਦਾ ਆ ਰਿਹਾ ਹੈ ਤੇ ਸਦਾ ਹੀ ਦਵਾਈਆਂ ਦਾ ਜੋ ਇੱਥੇ ਸਸਤੇ ਰੇਟਾਂ ਤੇ ਮਿਲਦੀਆਂ ਨੇ ਗੁਰੂ ਨਾਨਕ ਮੋਦੀਖਾਨਾ। ਲੇਕਿਨ ਹਰ ਸਾਲ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆਉਂਦਾ ਹੈ ਤਾਂ ਇੱਥੇ ਫ੍ਰੀ ਦੇ ਵਿੱਚ ਦਵਾਈਆਂ ਦਾ ਜਿਹੜਾ ਲੰਗਰ ਹੈ ਖਾਸ ਲੋਕਾਂ ਨੂੰ ਉਹ ਦਿੱਤਾ ਜਾਂਦਾ ਹੈ। ਤਾਂ ਗੱਲਬਾਤ ਜ਼ਰੂਰ ਕਰਾਂਗੇ, ਗੁਰੂ ਨਾਨਕ ਮੋਦੀਖਾਨਾ ਤੋਂ ਸਰ ਮੌਜੂਦ ਨੇ। ਸਰ, ਕਿਸ ਤਰ੍ਹਾਂ ਅੱਜ ਗੁਰਪੁਰਬ ਦੇ ਮੌਕੇ ਤੇ ਕੀ ਕੀ ਤਿਆਰੀਆਂ ਜੋ ਨੇ ਉਹ ਕੀਤੀਆਂ?
ਤਿਆਰੀਆਂ ਅਸੀਂ ਮ- ਮੈਡਮ ਜੀ ਹਰੇਕ ਸਾਲ ਨਾ ਇਦਾਂ ਹੀ, ਮਤਲਬ ਗੁਰੂ ਨਾਨਕ ਜੀ ਦਾ ਜਦੋਂ ਬਰਥਡੇ ਹੁੰਦਾ ਵਾ, ਅਸੀਂ ਇਦਾਂ ਲੰਗਰ ਤੇ ਦਵਾਈਆਂ ਮੈਡੀ ਮੇਅਰ ਹਸਪੀਟਲ ਸਾਰਾ ਆਪਾਂ ਫ੍ਰੀ ਕਰਦੇ ਆ ਤੇ ਮੈਡਮ ਵੀ ਸਾਡਾ ਸਾਥ ਦਿੰਦੇ, ਡਾਕਟਰ ਸਾਹਿਬ ਵੀ ਸਾਥ ਦਿੰਦੇ ਆ। ਅੱਜ ਲੰਗਰ, ਦਵਾਈਆਂ, ਸਾਰਾ ਹਸਪੀਟਲ ਫ੍ਰੀ ਹੈਗਾ ਵਾ। ਜਿਹਨੂੰ ਵੀ ਜੋ ਪ੍ਰੋਬਲਮ ਆ, ਉਹਦੀ ਆਪਦੀ ਦਵਾਈ ਲੈ ਸਕਦਾ ਵਾ।
ਕਿੰਨੇ ਸਾਲ ਤੋਂ ਇਹ ਸੇਵਾ ਕਰ
ਪੰਜ ਸਾਲ ਹੋ ਗਏ ਜੀ ਮੈਡਮ ਜੀ, ਪੰਜ ਸਾਲ।
ਕੀ ਮੈਸੇਜ ਦੇਣਾ ਚਾਹੋਗੇ ਹਰ ਸਾਲ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ
ਹਾਂਜੀ ਹਾਂਜੀ, ਗੁਰੂ ਰਾਮਦਾਸ, ਗੁਰੂ ਨਾਨਕ ਦੇਵ ਜੀ ਕਿਰਪਾ ਕਰਨ, ਅਸੀਂ ਹਰੇਕ ਸਾਲ ਇਦਾਂ ਹੀ ਕਰਦੇ ਰਹੀਏ ਤੇ ਬਾਕੀ ਬਹੁਤ ਵਧੀਆ ਸਾਨੂੰ ਲੱਗਦਾ ਵਾ ਬਾਬਾ ਜੀ ਦਾ, ਸਾਨੂੰ ਤਿ- ਤਿਉਹਾਰ ਮਨਾਈਦਾ ਵਾ, ਬਹੁਤ ਵਧੀਆ ਸਾਨੂੰ ਲੱਗਦਾ ਜੀ। ਬਾਕੀ ਸਾਰੇ ਲੋਕੀ ਉੱਦਾਂ ਦਵਾਈਆਂ ਫ੍ਰੀ ਦਵਾਈਆਂ ਲੈ ਕੇ ਜਾਂਦੇ ਆ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ, ਕਿੰਨੇ ਕੁ ਲੋਕੀ ਇੱਥੋਂ ਜੋ ਨੇ ਫ੍ਰੀ ਦੇ ਵਿੱਚ ਦਵਾਈਆਂ ਲੈ ਕੇ ਜਾਂਦੇ?
ਸਹਿਯੋਗ ਵਾਧੂ, ਬਹੁਤ ਕਿਰਪਾ ਗੁ- ਬਾਬੇ ਨਾਨਕ ਦੀ ਬਹੁਤ ਕਿਰਪਾ ਹੋ ਜਾਂਦੀ, ਬਹੁਤ ਜ਼ਿਆਦਾ। ਉਹਦੀ ਕਿਰਪਾ ਤਾਂ ਆਪਾਂ ਸੋਚ ਨਹੀਂ ਸਕਦੇ ਜੀ, ਬਹੁਤ ਕਿਰਪਾ।
ਬਾਬਾ ਜੀ ਸਾਰੀਆਂ ਜੋ ਵੀ ਮੁਰਾਦਾਂ ਨੇ ਉਹ ਵੀ ਪੂਰੀਆਂ ਕਰਦੇ ਨੇ। ਕਈ ਵਾਰ ਹੁੰਦਾ ਨਾ ਕਿ ਚੀਜ਼ ਥੁੜ ਜਾਂਦੀ ਹੈ, ਲੇਕਿਨ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਨਾਮ ਲਿਆ ਜਾਂਦਾ ਹੈ ਉੱਥੇ ਬਰਕਤਾਂ ਜਿਹੜੀਆਂ ਨੇ ਉਹ ਆਪ ਪੈ ਜਾਂਦੀਆਂ।
ਹਾਂ ਹਾਂ ਜੀ, ਉਹ ਤੇਰਾ ਤੇਰਾ ਤੋਲਣ ਵਾਲਾ ਵਾ, ਉਹਨਾਂ ਨੇ ਬਹੁਤ ਕਿਰਪਾ ਵਾ ਸਾਨੂੰ, ਸਾਡੇ ਤੇ ਤਾਂ ਬਹੁਤ ਕਿਰਪਾ ਹੋਈ ਹੈ ਜੀ, ਐਵੇਂ ਕਹੀਏ ਬਹੁਤ ਕਿਰਪਾ। ਸਭ ਕੁਝ ਵਧੀਆ ਚੱਲੀ ਜਾਂਦਾ ਵਾ ਨਾ। ਆਹ ਵੇਖੋ ਤੁਹਾਡੇ ਸਾਹਮਣੇ, ਬਹੁਤ ਵਧੀਆ ਲੰਗਰ, ਸਭ ਕੁਝ ਵਧੀਆ ਚੱਲੀ ਜਾਂਦਾ ਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਗੁਰੂ ਨਾਨਕ ਮੋਦੀ ਖਾਨੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕਾ ਫ੍ਰੀ ਦੇ ਵਿੱਚ ਦਵਾਈਆਂ ਦਾ ਜੋ ਲੰਗਰ ਹੈ ਉਹ ਤਾਂ ਚੱਲ ਰਿਹਾ, ਤੇ ਨਾਲ ਹੀ ਦੱਸ ਦੇ ਕਿ ਜੋ ਮੇਹਰ ਸਿੰਘ ਹਸਪਤਾਲ ਹੈ ਉੱਥੇ ਵੀ ਫ੍ਰੀ ਚੈੱਕਅਪ ਜਿਹੜਾ ਹੈ ਕੀਤਾ ਜਾ ਰਿਹਾ ਹੈ। ਵੱਖ-ਵੱਖ ਤਰ੍ਹਾਂ ਦੇ ਜੋ ਟੈਸਟ ਨੇ ਉਹ ਕੀਤੇ ਜਾ ਰਹੇ ਨੇ ਤੇ ਇਸ ਦੇ ਨਾਲ ਨਾਲ ਹੀ ਜੋ ਦਵਾਈਆਂ ਨੇ ਉਹ ਇੱਥੇ ਫ੍ਰੀ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਮਰੀਜ਼ ਜੋ ਆ ਰਹੇ ਨੇ, ਜੋ ਵੀ ਪੇਸ਼ੈਂਟਸ ਆ ਰਹੇ ਨੇ, ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਤੇ ਚੈੱਕਅਪ ਦੇ ਨਾਲ ਨਾਲ ਜਿਸ ਜਿਸ ਤਰ੍ਹਾਂ ਦੀਆਂ ਵੀ ਉਹਨਾਂ ਨੂੰ ਦਵਾਈਆਂ ਦੀ ਲੋੜ ਹੈ ਉਹ ਅੱਜ ਫ੍ਰੀ ਦੇ ਵਿੱਚ ਖਾਸ ਗੁਰਪੁਰਬ ਦੇ ਮੌਕੇ ਤੇ ਵਰਤਾਈਆਂ ਜਾ ਰਹੀਆਂ ਨੇ, ਲੰਗਰ ਦੇ ਰੂਪ ਵਿੱਚ ਦਿੱਤੀਆਂ ਜਾ ਰਹੀਆਂ ਨੇ। ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਹਰ ਪਾਸੇ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਇਹ ਜੋ ਦਵਾਈਆਂ ਦਾ ਅਨੋਖਾ ਲੰਗਰ ਹੈ, ਕਿਉਂਕਿ ਦੇਖਿਆ ਜਾਵੇ ਤਾਂ ਅੱਜ ਦੇ ਦੌਰ ਦੇ ਵਿੱਚ ਜੇਕਰ ਕੋਈ ਵੀ ਸਿਹਤ ਪੱਖੋਂ ਬਿਮਾਰ ਹੈ ਤਾਂ ਦਵਾਈਆਂ ਲੈਣ ਜਾਂਦਾ ਹੈ ਤਾਂ ਬਹੁਤ ਮਹਿੰਗੀਆਂ ਹੁੰਦੀਆਂ ਨੇ, ਕਈ ਵਾਰ ਉਹ ਅਫੋਰਡ ਹੀ ਨਹੀਂ ਕਰ ਪਾਉਂਦੇ ਇੰਨੀਆਂ ਮਹਿੰਗੀਆਂ ਦਵਾਈਆਂ ਲੈਣ ਲਈ। ਤਾਂ ਇਹ ਖਾਸ ਜੋ ਹੈ ਉਹਨਾਂ ਲੋਕਾਂ ਦੀ ਸਹੂਲਤ ਲਈ ਲੰਗਰ ਲਗਾਇਆ ਗਿਆ ਹੈ। ਦਵਾਈਆਂ ਦਾ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਅੱਜ ਕਿਹੜੇ ਕਿਹੜੇ ਚੈੱਕਅਪ ਤੇ ਕਿਸ ਕਿਸ ਤਰ੍ਹਾਂ ਦੀਆਂ ਦਵਾਈਆਂ?
ਇਹ ਤੁਹਾਨੂੰ ਅੱਖਾਂ ਦੇ ਚੈੱਕਅਪ ਫ੍ਰੀ ਹੋਣਗੇ, ਜਨਰਲ ਓਪੀਡੀ ਹੋ ਰਹੀ ਹੈ, ਹੱਡੀਆਂ ਦੀ ਓਪੀਡੀ ਤੁਹਾਨੂੰ ਫ੍ਰੀ ਹੋਏਗੀ, ਦਵਾਈਆਂ ਫ੍ਰੀ ਮਿਲਣਗੀਆਂ।
ਅੱਜ ਦੇ ਦਿਨ
ਟੈਸਟ ਅੱਜ ਦੇ ਦਿਨ ਪੂਰੀਆਂ ਦਵਾਈਆਂ ਫ੍ਰੀ ਨੇ, ਟੈਸਟ ਫ੍ਰੀ ਨੇ, ਅੱਖਾਂ ਦਾ ਚੈੱਕਅਪ ਫ੍ਰੀ ਹੋ ਰਿਹਾ ਹੈ, ਜਨਰਲ ਓਪੀਡੀ ਜੋ ਵੀ ਉਹ ਸਾਰੀ ਫ੍ਰੀ ਹੋ ਰਹੀ ਹੈ ਅੱਜ ਦੇ ਦਿਨ।
ਕਿਸ ਤਰ੍ਹਾਂ ਦੇ ਲੋਕ ਜੋ ਨੇ ਕਿੰਨਾ ਕੁ ਸਹਿਯੋਗ ਕਰ ਰਹੇ ਨੇ, ਹਰ ਤਰ੍ਹਾਂ ਦਾ ਹਰ ਪੱਖੋਂ ਜੋ ਵੀ ਦਵਾਈ ਇੱਥੇ ਫ੍ਰੀ ਦਿੱਤੀ ਜਾ ਰਹੀ ਹੈ?
ਹਾਂਜੀ, ਹਰ ਇੱਕ ਤਰ੍ਹਾਂ ਦੀ ਜਿਹੜੀ ਵੀ ਦਵਾਈ ਇੱਥੇ ਅਵੇਲੇਬਲ ਆ, ਸਾਰੀ ਸਾਰੀ ਦਵਾਈ ਫ੍ਰੀ ਇੱਕਦਮ ਦਿੱਤੀ ਜਾ ਰਹੀ ਹੈ ਪੇਸ਼ੈਂਟਾਂ ਨੂੰ।
ਟੈਸਟ ਕਿਹੜੇ ਕਿਹੜੇ ਕੀਤੇ ਜਾ ਰਹੇ ਨੇ?
ਟੈਸਟ ਸ਼ੂਗਰ ਟੈਸਟ, ਹੋਰ ਜਨਰਲ ਬਲੱਡ ਟੈਸਟ ਸਾਰੇ ਇੱਥੇ ਫ੍ਰੀ ਕੀਤੇ ਜਾ ਰਹੇ ਨੇ।
ਹਰ ਸਾਲ ਇਹ ਲੰਗਰ ਦਵਾਈਆਂ ਦਾ ਲਗਾਇਆ ਜਾਂਦਾ, ਕਿਵੇਂ ਦਾ ਲੱਗਦਾ ਤੇ ਕਿੰਨਾ ਕੁ ਉਤਸ਼ਾਹ ਹੁੰਦਾ ਇਸ ਦਿਨ?
ਹਰ ਸਾਲ। ਇਸ ਦਿਨ ਦਾ ਲੋਕਾਂ ਨੂੰ ਬਹੁਤ ਉਤਸ਼ਾਹ ਹੁੰਦਾ ਵਾ, ਬਹੁਤ ਇਕੱਠ ਹੁੰਦਾ ਵਾ ਹਸਪੀਟਲ ਦੇ ਅੰਦਰ, ਤੁਸੀਂ ਵੇਖ ਹੀ ਰਹੇ ਹੋ। ਠੀਕ ਹੈ, ਹਰ ਸਾਲ ਇਹ ਬਹੁਤ ਮਤਲਬ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਜੋ ਡਾਕਟਰਸ ਨੇ ਜੋ ਪੂਰਾ ਦਵਾਈਆਂ ਦਾ ਇਹਨਾਂ ਨੂੰ ਦੇ ਰਹੇ ਨੇ ਕਿ ਕਿਸ ਕਿਸ ਤਰ੍ਹਾਂ ਦੀ ਦਵਾਈ ਦੀ ਜਿਹੜੀ ਲੋੜ ਹੈ, ਉਹ ਇੱਥੇ ਲੋਕ ਆਪਣੀਆਂ ਦਵਾਈਆਂ ਲੈ ਰਹੇ ਨੇ। ਮੈਡਮ, ਕੀ ਕਹਿਣਾ ਚਾਹੋਗੇ, ਅੱਜ ਫ੍ਰੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਲੰਗਰ ਲਗਾਇਆ ਗਿਆ ਦਵਾਈਆਂ ਦਾ?
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈਗੀ ਹੈ। ਬਾਬਾ ਜੀ ਦੀ ਕਿਰਪਾ ਹੈਗੀ ਹੈ, ਬਹੁਤ ਜ਼ਿਆਦਾ ਕਿਰਪਾ ਹੈਗੀ, ਦਵਾਈ ਫ੍ਰੀ ਮਿਲਣ ਡਈ ਆ, ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ।
ਸੋ ਬਿਲਕੁਲ ਜੋ ਲੋਕ ਇੱਥੇ ਦਵਾਈਆਂ ਲੈ ਰਹੇ ਨੇ ਉਹ ਵੀ ਸ਼ੁਕਰੀਆ ਕਰ ਰਹੇ ਨੇ, ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਹੀ ਜਦੋਂ ਲੋਕ ਬਿਮਾਰ ਹੁੰਦੇ ਨੇ ਤਾਂ ਪੈਸੇ ਦੇ ਪੱਖੋਂ ਇਲਾਜ ਲਈ ਰਹਿ ਜਾਂਦੇ ਨੇ, ਲੇਕਿਨ ਉਹਨਾਂ ਲੋਕਾਂ ਲਈ ਇਹ ਜੋ ਹਸਪੀਟਲ ਹੈ ਬਹੁਤ ਹੀ ਹੈਲਪਫੁਲ ਨਜ਼ਰ ਆ ਰਿਹਾ ਹੈ। ਤਾਂ ਹੋਰ ਵੀ ਇੱਥੇ ਲੋਕ ਜਿਹੜੇ ਨੇ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਹਰ ਕੋਈ ਇੱਥੇ ਜੋ ਇਹ ਗੁਰੂ ਨਾਨਕ ਮੋਦੀਖਾਨਾ ਚਲਾਇਆ ਜਾ ਰਿਹਾ ਹੈ ਜਾਂ ਹਸਪਤਾਲ ਚਲਾਇਆ ਜਾ ਰਿਹਾ ਹੈ, ਉਹਨਾਂ ਨੂੰ ਸਹਿਯੋਗ ਕਰਨ ਲਈ ਇੱਥੇ ਪਹੁੰਚ ਰਿਹਾ ਹੈ। ਤਾਂ ਮੈਡਮ, ਕਿਵੇਂ ਦੇਖਦੇ ਹੋ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ ਔਰ ਹਰ ਸਾਲ ਜਿਸ ਤਰ੍ਹਾਂ ਗੁਰੂ ਨਾਨਕ ਮੋਦੀਖਾਨਾ ਦੇ ਵੱਲੋਂ ਲੰਗਰ ਦਵਾਈਆਂ ਦਾ ਲਗਾਇਆ ਜਾਂਦਾ ਹੈ, ਅੱਜ ਵੀ ਕਿੰਨਾ ਕੁ ਉਤਸ਼ਾਹ ਰਹਿੰਦਾ ਹੈ ਤੇ ਇਸ ਸੇਵਾ ਦੇ ਵਿੱਚ ਹਿੱਸਾ ਲੈ ਰਹੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਆ ਸਾਨੂੰ। ਇਸੇ ਤਰ੍ਹਾਂ ਹੀ ਹਰ ਸਾਲ ਜਿੱਦਾਂ ਵੀ ਪ੍ਰੋਗਰਾਮ ਚੱਲ ਰਿਹਾ, ਇਸੇ ਤਰ੍ਹਾਂ ਹਰ ਵਾਰ ਇੱਦਾਂ ਹੀ ਵਧੀਆ ਹੋਵੇ, ਇਸ ਤਰ੍ਹਾਂ ਹੀ ਕੈਂਪ ਵਗੈਰਾ ਲਗਾਏ ਜਾਣ ਔਰ ਫਰੀ ਪਬਲਿਕ ਨੂੰ ਮੈਡੀਸਨ ਵਗੈਰਾ ਦਿੱਤੀ ਜਾਵੇ, ਅੱਛੀ ਤਰ੍ਹਾਂ ਉਹਨਾਂ ਦਾ ਦੇਖਭਾਲ ਕੀਤੀ ਜਾਵੇ।
ਗੁਰੂ ਨਾਨਕ ਦੇਵ ਜੀ ਦੀ ਕਿੰਨੀ ਕੁ ਕਿਰਪਾ ਹੈ? ਕਿਉਂਕਿ ਅਸੀਂ ਸਰ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਜੋ ਅਸੀਂ ਮੰਗਿਆ ਹੈ ਬਾਬਾ ਜੀ ਨੇ ਉਸ ਤੋਂ ਕਿਤੇ ਬਰਕਤਾਂ ਜ਼ਿਆਦਾ ਕੀਤੀ।
ਬਹੁਤ ਬਰਕਤ ਦਿੱਤੀ ਹੈ। ਪਰਮਾਤਮਾ ਹਮੇਸ਼ਾ ਹੀ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਔਰ ਹਮੇਸ਼ਾ ਹੀ ਉਹਨਾਂ ਦਾ ਪਰਮਾਤਮਾ ਦਾ ਹੱਥ ਸਿਰ ਤੇ ਰਵੇ ਇਹਨਾਂ ਦਾ। ਧੰਨਵਾਦ ਸਰ।
ਮੈਡਮ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਅੱਜ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਹੈ ਔਰ ਰੌਣਕਾਂ ਹਰ ਪਾਸੇ ਲੱਗੀਆਂ?
ਬਹੁਤ ਵਧੀਆ। ਹੋਰ ਸੰਗਤ ਨੂੰ ਕੀ ਚਾਹੀਦਾ ਹੈ? ਹਰ ਸਾਲ ਉਹਨਾਂ ਨੂੰ ਫ੍ਰੀ ਟਰੀਟਮੈਂਟ ਹੁੰਦਾ ਹੈ, ਫ੍ਰੀ ਮੈਡੀਸਨ ਨਾਲ ਵੀ ਲੰਗਰ ਲਗਾਇਆ ਜਾਂਦਾ ਹੈ। ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ? ਗੁਰਪੁਰਬ ਦੀ ਬਹੁਤ ਬਹੁਤ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਗੁਰੂ ਨਾਨਕ ਦੇਵ ਜੀ ਨੇ ਤੇਰਾਂ ਤੇਰਾਂ ਤੋਲਿਆ ਵੀਹ ਰੁਪਏ ਦੇ ਲੰਗਰ ਜੋ ਕਿ ਉਹਨਾਂ ਨੇ ਚਲਾਏ, ਅੱਜ ਤੱਕ ਚੱਲਦੇ ਆ ਰਹੇ ਨੇ। ਬਰਕਤਾਂ ਜੋ ਨੇ, ਜੇਕਰ ਕੋਈ ਥੋੜਾ ਜਿਹਾ ਲੰਗਰ ਲਗਾਉਂਦਾ ਹੈ ਤਾਂ ਇੰਨੀ ਬਰਕਤ ਹੋ ਜਾਂਦੀ ਹੈ ਕਿ ਉਹ ਲੰਗਰ ਜਿਹੜੇ ਨੇ ਉਹਨਾਂ ਦੇ ਭੰਡਾਰ ਭਰੇ ਰਹਿੰਦੇ ਨੇ। ਕੀ ਕਹਿਣਾ ਚਾਹੋਗੇ ਗੁਰੂ ਨਾਨਕ ਦੇਵ ਜੀ ਜਿਸ ਤਰ੍ਹਾਂ ਉਹਨਾਂ ਨੇ ਸੱਚ ਦੇ ਮਾਰਗ ਤੇ ਚੱਲਣਾ ਸਿਖਾਇਆ?
Thanks for God. ਬਹੁਤ ਕਰਦੇ ਪਏ ਹੈਗੇ ਆ। ਉਹਨਾਂ ਦੀ ਵਾਕਈ ਨਹੀਂ ਕਮੀ ਹੋ ਸਕਦੀ, ਜਿੱਥੇ ਵੀ ਉਹ ਲਗਾ ਸਕਦੇ ਹੈਗੇ ਆ ਲੰਗਰ ਪਾਣੀ ਹੁੰਦਾ, ਕਿਤੇ ਵੀ ਕਮੀ ਨਹੀਂ ਹੁੰਦੀ। ਵੈਸੇ ਵੀ ਅਸੀਂ ਚੌਵੀ ਘੰਟੇ thanks God ਬੋਲਦੇ ਆ ਕਿ ਪਰਮਾਤਮਾ ਸ਼ੁਕਰ ਆ ਤੇਰੀ ਘੜੀ ਨੂੰ ਕਿ ਤੂੰ ਸਾਨੂੰ ਦਿੰਦਾ, ਅਸੀਂ ਚਲਾਈ ਜਾਵਾਂਗੇ। Okay, thank you.
ਸੋ ਬਿਲਕੁਲ ਅੱਗੇ ਵੀ ਗੱਲਬਾਤ ਕਰਦੇ ਹਾਂ।
ਹੈਲੋ।
ਕਿਵੇਂ ਦਾ ਲੱਗ ਰਿਹਾ ਹੈ ਅੱਜ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਤੇ ਅੱਜ?
ਬਸ ਬ- ਅ, ਬਹੁਤ ਖੁਸ਼ੀ ਮਹਾਰਾਜ ਨੇ ਦਿੱਤੀ ਬਹੁਤ। ਗੁਰੂ ਨਾਨਕ ਵੱਡੇ ਵੱਡੀਆਂ ਉਮਰਾਂ ਕਰ ਬੱਚਿਆਂ ਦੀਆਂ, ਮਹਾਰਾਜ ਇਸ ਤਰ੍ਹਾਂ ਹੀ ਕੰਮ ਤੋਰੀ ਰੱਖੇ ਸੱਚਾ ਪਾਤਸ਼ਾਹ ਬਸ।
ਸੋ ਬਿਲਕੁਲ ਹਰ ਕਿਸੇ ਨੂੰ ਜੋ ਤੰਦਰੁਸਤੀ ਹੈ ਉਹ ਬਖਸ਼ਣ, ਇਹੀ ਅਰਦਾਸ ਜਿਹੜੀ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਕਿ ਹਰ ਕੋਈ ਇੱਥੇ ਜੋ ਲੰਗਰ ਲਗਾਇਆ ਜਾ ਰਿਹਾ ਹੈ ਉਸ ਦੇ ਵਿੱਚ ਹਿੱਸਾ ਲੈ ਰਿਹਾ ਹੈ, ਚਾਹੇ ਉਹ ਸੇਵਾ ਦੇ ਪੱਖੋਂ ਲੈ ਰਿਹਾ ਹੈ ਜਾਂ ਫਿਰ ਦਵਾਈਆਂ ਲੈ ਰਿਹਾ ਹੈ, ਹਰ ਕੋਈ ਇਸ ਸੇਵਾ ਦਾ ਹਿੱਸਾ ਲੈ ਰਿਹਾ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਕਰਮਾਂ ਨਾਲ ਹੀ ਸੇਵਾ ਮਿਲਦੀ ਹੈ ਤੇ ਜਿਹੜਾ ਅੱਜ ਏਡਾ ਵੱਡਾ ਗੁਰਪੁਰਬ ਹੈ ਮਹਾਰਾਜ ਦਾ, ਗੁਰੂ ਨਾਨਕ ਦੇਵ ਜੀ ਦਾ, ਜਗ੍ਹਾ ਜਗ੍ਹਾ ਲੰਗਰ ਲੱਗੇ ਪਏ ਨੇ ਤੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਹੈ ਤੇ ਤੇਰਾਂ ਤੇਰਾਂ ਮੋਦੀਖਾਨਾ ਜਿੱਥੇ ਆਪਾਂ ਆਏ ਹੋਏ ਆ, ਠੀਕ ਹੈ ਜੀ, ਇਹ ਵੀ ਇੱਕ ਤਰ੍ਹਾਂ ਦੀ ਸੇਵਾ ਹੀ ਕਰ ਰਹੇ ਹੈ। ਵੈਰੀ ਜੈਨੂਅਨ ਰੇਟ, ਬਾਹਰ ਮਾਰਕੀਟ ਦੇ ਵਿੱਚ ਦਵਾਈਆਂ ਦਾ ਕੰਪੈਰੀਜ਼ਨ ਕਰੀਏ ਤੇ ਤੁਹਾਨੂੰ ਬਹੁਤ ਵਧੀਆ ਰੇਟ ਦੇ ਵਿੱਚ ਸਸਤੀਆਂ ਦਵਾਈਆਂ ਮਿਲਦੀਆਂ। ਤੇ ਬਾਕੀ ਮਹਾਰਾਜ ਦਾ ਲੰਗਰ ਲਾਇਆ, ਇਹ ਵੀ ਇਹਨਾਂ ਦੇ ਕਰਮ ਚੰਗੇ ਹੈ ਜੇ ਅੱਜ ਇਹਨਾਂ ਨੂੰ ਸੇਵਾ ਦਾ ਮੌਕਾ ਮਿਲਿਆ ਹੈ। ਠੀਕ ਹੈ ਜੀ। ਬਾਕੀ ਸਾਰਿਆਂ ਨੂੰ ਮੇਰੇ ਵੱਲੋਂ, ਸਾਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦਾ ਜਮਨ ਜਨਮ ਦਿਨ ਪ੍ਰਕਾਸ਼ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਠੀਕ ਹੈ ਜੀ। ਮੈਂ ਕੋਟਕ ਮਹਿੰਦਰਾ ਬੈਂਕ 'ਚ ਬ੍ਰਾਂਚ ਮੈਨੇਜਰ ਹਾਂ। ਬਾਈ ਚਾਂਸ ਲੰਘ ਰਿਹਾ ਸੀ, ਇਹ ਸਾਡੇ ਕਸਟਮਰ ਹੈ ਤੇ ਮੈਨੂੰ ਬੜਾ ਪ੍ਰਾਊਡ ਫੀਲ ਹੋਇਆ ਜੀ, ਚਲੋ ਇਹਨਾਂ ਨੇ ਸੇਵਾ ਦਾ ਮੌਕਾ ਮਿਲਿਆ ਹੈ ਤੇ ਬਹੁਤ ਅੱਛਾ ਕੰਮ, ਪੁੰਨ ਦਾ ਕੰਮ ਕਰ ਰਿਹਾ ਹੈ। ਠੀਕ ਹੈ।
ਪਹਿਲੀ ਵਾਰ ਦੇਖਿਆ ਕਿ ਇਸ ਤਰ੍ਹਾਂ ਸੇਵਾ?
ਨਹੀਂ, ਦੇਖੋ ਰਹਿੰਦੇ ਤੇ ਆਪਾਂ ਕੋਲ ਹੀ ਆ, ਬਟ ਇਹਨਾਂ ਨੇ ਇਹ ਜਿਹੜਾ ਪੰਡਾਲ ਲਗਾਇਆ ਹੈ ਸੇਵਾ ਦਾ ਤੇ ਬਹੁਤ ਅੱਛਾ ਲੱਗਾ। ਇਹ ਇਦਾਂ ਲੱਗ ਰਿਹਾ ਜਿੱਦਾਂ ਕੋਈ ਵਿਆਹ ਤੇ ਹੀ ਆਏ ਹੋਏ ਆ। ਠੀਕ ਹੈ ਜੀ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪਰਬ ਪੁਰਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅਸੀਂ ਗੁਰੂ ਨਾਨਕ ਮੋਦੀ ਖਾਨੇ ਤੋਂ ਬੋਲ ਰਹੇ ਹਾਂ ਜੀ ਤੇ ਅਸੀਂ ਉਹਨਾਂ ਦੀ ਕਿਰਪਾ ਨਾਲ ਅਸੀਂ ਲੰਗਰ ਵਗੈਰਾ ਤੇ ਦਵਾਈਆਂ ਦਾ ਫ੍ਰੀ ਕੈਂਪ ਲਾਇਆ ਹੋਇਆ ਤੇ ਮਹਾਰਾਜ ਸਾਨੂੰ ਕਿਰਪਾ ਕਰੇ, ਹਰ ਸਾਲ ਅਸੀਂ ਲਾਉਂਦੇ ਰਹੀਏ ਤੇ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ ਤੇ ਅਸੀਂ ਪੰਜ ਸਾਲ ਤੋਂ ਇਹ ਸੇਵਾ ਨਿਭਾ ਰਹੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ।
ਬਿਲਕੁਲ, ਹਰ ਕੋਈ ਆਪਣੇ ਆਪ ਨੂੰ ਬਹੁਤ ਸੁਭਾਗਾ ਭਰਿਆ ਸਮਝ ਰਿਹਾ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੇ ਵੱਲੋਂ ਇਹ ਸੇਵਾ ਨਿਰੰਤਰ ਜਾਰੀ ਹੈ। ਹਰ ਸਾਲ ਜਦੋਂ ਗੁਰਪੁਰਬ ਆਉਂਦਾ ਹੈ ਤਾਂ ਇਹ ਸੇਵਾ ਕੀਤੀ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਲੰਗਰ ਜੀ ਅਸੀਂ ਪੰਜ ਸਾਲ ਤੋਂ ਰੈਗੂਲਰ ਚਲਾ ਰਹੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਚੱਲਦਾ ਹੀ ਰਹੇਗਾ। ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੋਊਗੀ, ਇਹ ਚੱਲਦਾ ਹੀ ਰਹੇਗਾ।
ਮੇਰਾ ਨਾਮ ਡਾਕਟਰ ਦਿਵਜੋਤ ਬਰਾੜ ਹੈ। ਮੇਹਰ ਸਿੰਘ ਹਸਪੀਟਲ ਨੂੰ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ। ਬਾਕੀ ਭਾਈ ਸਾਹਿਬ, ਹਰ ਸਾਲ ਸਾਨੂੰ ਵੀ ਇਹਨਾਂ ਦੀ ਹਿੰਮਤ ਦੇ ਨਾਲ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਹੈ। ਪਰਮਾਤਮਾ ਇਹਨਾਂ ਨੂੰ ਹਰ ਸਾਲ ਇੱਦਾਂ ਹੀ ਹਿੰਮਤ ਬਖਸ਼ੇ ਅਤੇ ਨਾਲ ਸਾਨੂੰ ਵੀ, ਤਾਂ ਕਿ ਪਰਮਾਤਮਾ ਜਿਹੜਾ ਗੁਰੂ ਨਾਨਕ ਦੇਵ ਜੀ, ਜਿਹੜੇ ਕਿ ਸਾਡੇ ਸਿੱਖ ਪੰਥ ਦੇ ਮੋਢੀ ਸਨ, ਉਹਨਾਂ ਦੇ ਨੇ ਸਾਨੂੰ ਇਹ ਉਪਰਾਲਾ ਦਿੱਤਾ ਕਿ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ। ਬਹੁਤ ਬਹੁਤ ਮਿਹਰਬਾਨੀ ਹੈ।
ਤੇ ਕਿੰਨੇ ਕੁ ਸਵੇਰ ਦੇ ਮਰੀਜ਼ ਪਹੁੰਚੇ ਆ ਜੀ ਹੁਣ ਤੱਕ?
ਤਕਰੀਬਨ ਡੇਢ ਦੋ ਸੌ ਮਰੀਜ਼ ਪਹੁੰਚ ਗਿਆ।
ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕੈਂਪ ਚੱਲੇਗਾ ਜੀ ਅੱਜ ਇਹ?
ਕੈਂਪ ਦਸ ਤੋਂ ਦੋ ਵਜੇ ਤੱਕ ਚੱਲੇਗਾ।
ਇਹਦੇ ਵਿੱਚ ਮੈਮ ਕੀ ਕੀ ਚੀਜ਼ਾਂ ਦਾ ਇੱਥੇ ਇਲਾਜ ਕੀਤਾ ਜਾ ਰਿਹਾ?
ਹਰ ਚੀਜ਼ ਦਾ ਇਲਾਜ ਹੋ ਰਿਹਾ ਹੈ, ਅੱਖਾਂ ਦਾ, ਜਨਰਲ, ਗਾਇਨੀ, ਮੈਡੀਸਨ, ਔਰਥੋ, ਹਰ ਚੀਜ਼ ਦਾ ਇਲਾਜ ਹੋ ਰਿਹਾ ਅਤੇ ਇਹਦੇ ਵਿੱਚ ਅਸੀਂ ਆਪਰੇਸ਼ਨ ਦੇ ਮਰੀਜ਼ਾਂ ਨੂੰ ਵੀ ਨਾਲ ਪੱਚੀ ਪਰਸੈਂਟ ਕੰਸੈਸ਼ਨ ਮਿਲ ਰਿਹਾ, ਟੈਸਟ ਵੀ ਫ੍ਰੀ ਹੋ ਰਹੇ ਹੈ, ਦਵਾਈਆਂ ਵੀ ਬਿਲਕੁਲ ਫ੍ਰੀ ਮਿਲ ਰਹੀਆਂ ਅਤੇ ਨਾਲ ਗਰੀਬਾਂ ਵਾਸਤੇ ਲੰਗਰ ਵੀ ਫ੍ਰੀ ਹੈ।
ਮੈਂ ਜਿਸ ਤਰ੍ਹਾਂ ਇਹਨਾਂ ਵੱਲੋਂ ਉਪਰਾਲਾ ਕੀਤਾ ਜਾਏ ਤਾਂ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਵੈਸੇ ਤਾਂ ਇਨਸਾਨੀਅਤ ਦੀ ਸੇਵਾ ਰੋਜ਼ ਹੀ ਕਰਦੇ ਰਹਿਣਾ ਚਾਹੀਦਾ, ਮਗਰ ਚਲੋ ਇੱਕ ਕੋਈ ਖਾਸ ਦਿਨ ਹੁੰਦਾ ਜਿੱਦਣ ਕਿ ਲੋਕਾਂ ਨੂੰ ਇਹ ਮੈਸੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਸਭ ਇਕੱਠੇ, ਅਲੱਗ-ਅਲੱਗ ਧਰਮਾਂ ਦੇ ਲੋਕ ਇੱਕ ਥਾਂ 'ਤੇ ਮਿਲ ਕੇ ਤਾਂ ਮਨੁੱਖਤਾ ਦੀ ਸੇਵਾ ਕਰਦੇ ਹਨ, ਜਿਹੜਾ ਕਿ ਬਹੁਤ ਹੀ ਅੱਛੀ ਗੱਲ ਹੈ। ਇੱਦਾਂ ਦੇ ਭੈਣ ਭਰਾ ਸਾਰਿਆਂ ਨੂੰ ਮਿਲਣ ਅਤੇ ਸਾਰੇ ਇੱਕ ਦੂਜੇ ਨਾਲ ਮਿਲ ਕੇ ਇਹੋ ਜਿਹੇ ਚੰਗੇ ਕੰਮ ਕਰਨ।
ਮੈਡਮ, ਚੈੱਕਅਪ ਕਰਨ ਤੋਂ ਬਾਅਦ ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਜਿਹੜੇ ਪੇਸ਼ੈਂਟ ਆ ਰਹੇ ਨੇ ਇੱਥੇ?
ਹਾਂਜੀ, ਬਿਲਕੁਲ ਜੀ, ਸਾਰਿਆਂ ਨੂੰ ਫ੍ਰੀ ਦਵਾਈ ਮਿਲ ਰਹੀ ਹੈ। ਸਾਰਿਆਂ ਨੇ ਰਲ ਮਿਲ ਕੇ, ਸਭ ਭੈਣ ਭਰਾਵਾਂ ਨੇ ਰਲ ਕੇ ਦਵਾਈ ਦਵਾਈਆਂ ਦਾ ਵੀ ਲੰਗਰ ਲਾਇਆ ਹੋਇਆ ਹੈ, ਜਿਸ ਦੇ ਵਿੱਚ ਕਿ ਸਭ ਨੂੰ ਬਿਲਕੁਲ ਫ੍ਰੀ ਆਫ ਕੋਸਟ ਦਵਾਈ ਮਿਲ ਰਹੀ ਹੈ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਹਰ ਕੋਈ ਜੋ ਇੱਥੇ ਹੈ, ਗੁਰੂ ਨਾਨਕ ਮੋਦੀਖਾਨਾ ਅਤੇ ਸਰਦਾਰ ਮੇਹਰ ਸਿੰਘ ਹਸਪੀਟਲ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜੋ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ, ਫ੍ਰੀ ਦਵਾਈਆਂ ਦੀ ਸੇਵਾ ਕੀਤੀ ਜਾਂਦੀ ਹੈ, ਉਹ ਨਿਰੰਤਰ ਜਾਰੀ ਤੇ ਅੱਜ ਪੂਰੇ ਦਿਨ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਇਸੇ ਤਰ੍ਹਾਂ ਇਹ ਲੰਗਰ ਅਤੇ ਦਵਾਈਆਂ ਦੀ ਸੇਵਾ ਜੋ ਹੈ ਜਾਰੀ ਰਹੇਗੀ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।